ਹਾਂਜੀ ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਉਸ ਪਾਵਨ ਬਾਣੀ ਦੀ ਮਹਾਨ ਸ਼ਕਤੀ ਤੇ ਮਹਾਤਮ ਦੱਸਣ ਜਾ ਰਹੇ ਹਾਂ, ਜਿਹੜੀ ਬਾਣੀ ਬਾਣੀ ਪੜ੍ਹਨ ਵਾਲੇ ਨਿਤਨੇਮੀਆਂ ਦੇ ਚੌਵੀ ਘੰਟੇ ਅੱਖਾਂ ਮੂਹਰ ਦੀ ਲੰਘਦੀ ਹੈ, ਪਰ ਸਾਨੂੰ ਉਹਦੀ ਸ਼ਕਤੀ ਦਾ, ਉਹਦੇ ਮਹਾਤਮ ਦਾ ਹਜੇ ਨਹੀਂ ਪਤਾ। ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਬਾਰਾਂ ਸਾਲ ਨਿਰੰਤਰ ਗੁਰੂ ਅੰਗਦ ਦੇਵ ਸਾਹਿਬ ਜੀ ਦੀ ਨਿਹਚਾ ਨਾਲ ਸੇਵਾ ਕੀਤੀ। ਉਹ ਸੇਵਾ ਦੇ ਵਿੱਚੋਂ ਮਹਾਰਾਜ ਨੇ ਖੁਸ਼ ਹੋ ਕੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਕਹਿ ਕੇ ਨਵਾਜਿਆ ਤੇ ਤੀਸਰੇ ਸਤਿਗੁਰੂ ਇਸ ਜਗਤ ਦੇ ਬਣਾਇਆ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੈ। ਉਸ ਪਾਤਸ਼ਾਹ ਨੇ ਬੇਅੰਤ ਬਾਣੀ ਉਚਾਰਨ ਕੀਤੀ ਹੈ, ਪਰ ਇੱਕ ਆਨੰਦ ਸਾਹਿਬ ਦੀ ਬਾਣੀ ਜਿਹੜੀ ਆਪਾਂ ਨਿਤਨੇਮ ਦੇ ਵਿੱਚ ਰੋਜ਼ ਪੜ੍ਹਦੇ ਹਾਂ, ਬੜੀ ਸੌਖੀ ਤੇ ਸਰਲ ਬਾਣੀ ਹੈ, ਤੇ ਉਹ ਆਨੰਦ ਸਾਹਿਬ ਦਾ ਮਹਾਤਮ, ਉਹਦੀ ਸ਼ਕਤੀ ਬਹੁਤ ਵੱਡੀ ਹੈ। ਜਦੋਂ ਨੌਵੇਂ ਪਾਤਸ਼ਾਹ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੇ ਮਾਖੋਵਾਲ ਨਾਂ ਦੀ ਜੋ ਧਰਤੀ ਸੀ, ਜਿਹੜੀ ਬੀਆਬਾਨ ਸੀ, ਬਸ ਦੂਰੋਂ ਜੋ ਪਹਾੜ ਦਿਸਦੇ ਸੀ, ਉਹਦੇ ਕਰਕੇ ਉਸ ਜਗ੍ਹਾ ਦੀ ਜਿਹੜੀ ਦਿੱਖ ਸੀ ਸੋਹਣੀ ਲੱਗਦੀ ਸੀ। ਉਹ ਮਾਖੋਵਾਲ ਦੀ ਧਰਤੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਮੁੱਲ ਖਰੀਦਿਆ ਮਾਇਆ ਦੇ ਕੇ, ਉਹਦਾ ਨਾਂ ਰੱਖਿਆ ਚੱਕ ਮਾਤਾ ਨਾਨਕੀ। ਉੱਥੇ ਨਗਰ ਵਸਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉੱਥੇ ਰਹਿ ਕੇ ਗੁਰਬਾਣੀ ਦੀ ਖੁਸ਼ਬੂ ਵੰਡੀ, ਗੁਰਮਤਿ ਦੀਆਂ ਵਿਚਾਰਾਂ ਸੁਣਾਈਆਂ, ਸੰਗਤ ਨੂੰ ਜੋੜਿਆ, ਗੁਰਬਾਣੀ ਨਾਲ ਜੋੜਿਆ। ਜਦੋਂ ਪੂਰਾ ਸਤਿਗੁਰੂ ਆਪ ਆਪਣੇ ਮੁਖਾਰ ਬਿੰਦ ਵਿੱਚੋਂ ਬਾਣੀ ਉਚਾਰਨ ਕਰਦਾ ਹੈ ਨਾ, ਤਾਂ ਸੁੱਕੇ ਹੋਏ ਦਰਖਤ ਵੀ ਹਰੇ ਹੋ ਜਾਂਦੇ ਨੇ। ਬਾਣੀ ਕਹਿੰਦੀ ਹੈ, ਸੂਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ਟ ਸੰਚ ਜਿਵਾਏ, ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਕੋ ਦੀਨੀ ਆਪਣੀ ਸੇਵ। ਉੱਥੇ ਬਾਣੀ ਦਾ ਉਚਾਰਨ ਕਰਨ ਦੇ ਨਾਲ ਆਬੋ ਹਵਾ ਬਦਲ ਗਈ, ਇਲਾਕੇ ਦੀ ਖੁਸ਼ਬੂ ਹਵਾ ਦੇ ਵਿੱਚ ਆ ਗਈ ਤੇ ਬੇਅੰਤ ਹੀ ਲੁਕਾਈ ਉੱਥੇ ਵਸੋਂ ਹੋਣ ਲੱਗ ਪਈ। ਬੜਾ ਸੋਹਣਾ ਮਾਹੌਲ ਬਣ ਗਿਆ। ਜਦੋਂ ਗੁਰੂ ਗੋਬਿੰਦ ਰਾਏ ਜੀ, ਜਦੋਂ ਉਸ ਸਮੇਂ ਗੁਰੂ ਨਹੀਂ ਸਨ ਗੋਬਿੰਦ ਰਾਏ ਜੀ, ਗੁਰੂ ਤੇਗ ਬਹਾਦਰ ਸਾਹਿਬ ਦੇ ਸੁਪੁੱਤਰ, ਜਦੋਂ ਮਹਾਰਾਜ ਦੇ ਬੁਲਾਉਣ ਤੇ ਪਟਨਾ ਸਾਹਿਬ ਦੀ ਧਰਤੀ ਤੋਂ ਚੱਕ ਮਾਤਾ ਨਾਨਕੀ ਨਗਰ ਆਏ ਨੇ, ਜਦੋਂ ਨਗਰ ਦੀ ਜੂਹ ਵਿੱਚ ਪੈਰ ਰੱਖਿਆ ਤੇ ਉੱਥੇ ਦੀ ਆਬੋ ਹਵਾ ਤੇ ਪ੍ਰਕਿਰਤੀ ਨੂੰ ਮਹਿਸੂਸ ਕੀਤਾ, ਇਹ ਮਹਿਸੂਸ ਕੀਤਾ ਵੀ ਇਹਦੇ ਵਿੱਚ ਗੁਰੂ ਸਾਹਿਬ ਦੇ ਬਚਨਾਂ ਦੇ ਬੋਲਾਂ ਦੀ ਖੁਸ਼ਬੂ ਹੈ।
ਗੁਰਬਾਣੀ ਦਾ ਅਸਰ ਹੈ ਇਸ ਇਲਾਕੇ ਦੀ ਆਬੋ ਹਵਾ ਵਿੱਚ। ਇੱਥੇ ਤਾਂ ਵੇਖਣ ਸਾਰ ਤੇ ਪੈਰ ਧਰਦਿਆਂ ਸਾਰ ਹੀ ਮਨ ਗਦਗਦ ਹੋ ਗਿਆ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਨੰਦਪੁਰ ਸਾਹਿਬ ਦੀ ਉਸ ਮਾਖੋਵਾਲ ਦੀ ਧਰਤੀ ਜਿਹੜੀ ਚੱਕ ਮਾਤਾ ਨਾਨਕੀ ਦੇ ਨਾਂ ਤੇ ਨਗਰ ਵਸਿਆ ਸੀ, ਆਨੰਦ ਸਾਹਿਬ ਦੀ ਬਾਣੀ ਤੇ ਉਹਦਾ ਨਾਮ ਆਨੰਦਪੁਰ ਸਾਹਿਬ ਰੱਖਿਆ। ਦਸਵੇਂ ਪਾਤਸ਼ਾਹ ਨੇ ਛੋਟੀ ਜਿਹੀ ਉਮਰ ਦੇ ਵਿੱਚ ਕਹਿੰਦੇ ਵੀ ਇਹਦਾ ਨਾਂ ਤਾਂ ਆਨੰਦਪੁਰ ਸਾਹਿਬ ਹੋਣਾ ਚਾਹੀਦਾ ਹੈ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨਾਲ ਮਿਲਾਪ ਹੁੰਦਾ ਹੈ, ਘਰ ਜਾ ਕੇ ਮਿਲਦੇ ਨੇ ਤੇ ਨਾਲ ਸਿੱਖ ਸੇਵਾਦਾਰ ਬਚਨ ਸੁਣਾਉਂਦੇ ਨੇ ਕਿ ਮਹਾਰਾਜ, ਬਾਲ ਗੋਬਿੰਦ ਰਾਏ ਜੀ ਨੇ ਇਸ ਥਾਂ ਦਾ ਮਾਹੌਲ ਵੇਖ ਕੇ ਬਚਨ ਕੀਤਾ। ਮਹਾਰਾਜ ਕਹਿੰਦੇ ਵਾਕਈ ਇਹ ਆਨੰਦਾਂ ਦੀ ਪੁਰੀ ਹੈ, ਕਿਉਂਕਿ ਗੁਰੂ ਨਾਨਕ ਦੀ ਬਾਣੀ ਦਾ ਕੱਲਾ ਕੱਲਾ ਅੱਖਰ ਇਹਦੀ ਪ੍ਰਕਿਰਤੀ ਵਿੱਚ ਸਮਾ ਚੁੱਕਿਆ। ਇਹਦਾ ਨਾਂ ਅੱਜ ਤੋਂ ਆਨੰਦਪੁਰ ਸਾਹਿਬ ਹੀ ਹੋਏਗਾ। ਇਹ ਆਨੰਦ ਸਾਹਿਬ ਦੀ ਜਿਹੜੀ ਬਾਣੀ ਹੈ, ਜਦੋਂ ਆਪਾਂ ਅਖੰਡ ਪਾਠ ਸਾਹਿਬ ਦਾ ਭੋਗ ਪਾ ਕੇ ਕੀਰਤਨ ਦੀ ਸਮਾਪਤੀ ਕਰਦੇ ਹਾਂ ਉਦੋਂ ਵੀ ਪੜ੍ਹੀ ਜਾਂਦੀ ਹੈ। ਜਦੋਂ ਕਿਸੇ ਕਾਰਜ ਦੀ ਆਰੰਭਤਾ ਕਰਦੇ ਹਾਂ, ਕੋਈ ਬਿਜ਼ਨਸ ਵਪਾਰ, ਉਦੋਂ ਵੀ ਆਨੰਦ ਸਾਹਿਬ ਦਾ ਪਾਠ ਕਰਕੇ ਅਰਦਾਸ ਹੁੰਦੀ ਹੈ। ਆਨੰਦ ਸਾਹਿਬ ਦੇ ਵਿੱਚ ਤਾਕਤ ਬੜੀ ਹੈ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜਿਹੜਾ ਬੰਦਾ ਨਿਸ਼ਚਾ ਧਾਰਨ ਕਰਕੇ ਇਸ ਬਾਣੀ ਦੇ ਜਾਪ ਸ਼ੁਰੂ ਕਰਦਾ ਹੈ, ਜਿਸ ਤਰ੍ਹਾਂ ਆਨੰਦ ਸਾਹਿਬ ਦੇ ਪੰਜ, ਦਸ, ਪੱਚੀ, ਗਿਆਰਾਂ ਇਸ ਤਰ੍ਹਾਂ ਪਾਠ ਰੋਜ਼ਾਨਾ ਚਾਲੀ ਦਿਨ ਲਗਾਤਾਰ ਜਾਪ ਆਰੰਭ ਕਰਦਾ ਹੈ, ਸਭ ਤੋਂ ਪਹਿਲਾਂ ਤਾਂ ਉਹਨੂੰ ਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ। ਗੁਰੂ ਅੰਗ ਸੰਗ ਹੋ ਕੇ ਵਰਤਣ ਲੱਗ ਜਾਂਦਾ, ਮਹਿਸੂਸ ਹੋ ਗਿਆ ਵੀ ਮੇਰਾ ਗੁਰੂ ਮੇਰੇ ਅੰਗ ਸੰਗ ਹੈ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਤੇ ਜੋ ਗੁਰੂ ਅੰਗ ਸੰਗ ਹੋ ਕੇ ਵਰਤਣ ਲੱਗ ਜਾਂਦਾ ਹੈ ਤੇ ਫਿਰ ਆਪਣੇ ਸੇਵਕ ਕੀ ਆਪੇ ਰਾਖੈ, ਫਿਰ ਤੁਹਾਡੇ ਕਾਰਜ ਨਾਲ ਹੋ ਕੇ ਕਰਦਾ। ਤੁਹਾਡੇ ਕਿਸੇ ਕਾਰਜ ਵਿੱਚ ਵੱਡੀ ਤੋਂ ਵੱਡੀ ਅੜਚਨ ਵੀ ਹੋਵੇ, ਉਹ ਵੀ ਆਨੰਦ ਸਾਹਿਬ ਦੀ ਬਾਣੀ ਨਾਲ ਦੂਰ ਹੋ ਜਾਂਦੀ ਹੈ। ਫਿਰ ਸਰੀਰ, ਮਨ, ਆਤਮਾ ਆਨੰਦ ਵਿੱਚ ਹੋ ਜਾਂਦੇ ਨੇ। ਜਦੋਂ ਸੱਚਾ ਆਨੰਦ ਪ੍ਰਾਪਤ ਹੁੰਦਾ ਫਿਰ ਰੋਗ ਨਹੀਂ ਲੱਗਦਾ, ਨਾ ਮਨ ਕਰਕੇ ਨਾ ਤਨ ਕਰਕੇ, ਰੋਗ ਰਹਿਤ ਹੋ ਜਾਂਦਾ ਬੰਦਾ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਇਸੇ ਬਾਣੀ 'ਚ ਆਪਾਂ ਪੜ੍ਹਦੇ ਹਾਂ। ਫਿਰ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ, ਸਾਰੇ ਖਜ਼ਾਨਿਆਂ ਦੇ ਮੂੰਹ ਖੋਲ ਦਿੰਦਾ ਆਪਣੇ ਸਿੱਖ ਦੇ ਲਈ। ਇਸ ਕਰਕੇ ਇਹ ਬਾਣੀ ਦੇ ਵਿੱਚ ਬੜੀ ਵੱਡੀ ਕਲਾ ਹੈ, ਬੜੀ ਵੱਡੀ ਸ਼ਕਤੀ ਹੈ। ਇਸ ਕਰਕੇ ਬਾਣੀ ਨੂੰ ਪੜ੍ਹੀਏ, ਇਹ ਬਾਣੀ ਦੇ ਜਾਪ ਕਰੀਏ। ਜਿਹੜੇ ਮਹਾਂਪੁਰਸ਼ ਨੇ ਉਹ ਪੰਜ, ਦਸ, ਗਿਆਰਾਂ, ਪੱਚੀ ਕਿਸੇ ਵੀ ਸ਼ਬਦ ਦੇ ਜਾਂ ਬਾਣੀ ਦੇ ਜਾਪ ਸੰਗਤ ਨੂੰ ਕਿਉਂ ਦੱਸਦੇ ਨੇ? ਕਿਉਂਕਿ ਮਹਾਂਪੁਰਸ਼ਾਂ ਕੋਲੇ ਜੁਗਤੀਆਂ ਹੁੰਦੀਆਂ ਨੇ। ਜੇ ਸਿੱਧੇ ਹੀ ਕਹਿ ਦਿਓ ਵੀ ਆਨੰਦ ਸਾਹਿਬ ਦਾ ਪਾਠ ਕਰ ਲਿਆ ਕਰੋ ਜੀ, ਤਾਂ ਕੋਈ ਨਹੀਂ ਕਰਦਾ। ਜਪਜੀ ਸਾਹਿਬ ਦਾ ਕਰ ਲਿਆ ਕਰੋ ਜੀ, ਕੋਈ ਨਹੀਂ ਕਰਦਾ। ਜਦੋਂ ਆਪਣਾ ਦੁੱਖ ਜਾ ਕੇ ਕੋਈ ਮਹਾਂਪੁਰਸ਼ਾਂ ਨੂੰ ਦੱਸਦਾ, ਮਹਾਂਪੁਰਸ਼ ਕਹਿੰਦੇ ਨੇ, ਲੈ ਭਾਈ ਤੇਰੇ ਦੁੱਖਾਂ ਦਾ ਇਲਾਜ ਹੋ ਜਾਏਗਾ, ਬਚਨ ਮੰਨ ਲਈ। ਪੰਜ ਆਨੰਦ ਸਾਹਿਬ ਦੇ ਪਾਠ ਤੇ ਚਾਲੀ ਦਿਨ ਰੋਜ਼ ਕਰਨੇ ਨੇ। ਫਿਰ ਦੂਸਰਾ, ਜਿਹੜੀ ਵਿਧੀ ਦੇ ਨਾਲ ਦੱਸੀ ਵਿਧੀ ਦੇ ਨਾਲ, ਜਦੋਂ ਆਪਾਂ ਇਕੱਲਿਆਂ ਬੈਠ ਕੇ ਬਾਣੀ ਪੜ੍ਹਦੇ ਹਾਂ ਵੀ ਮੈਂ ਜੀ ਨਿਤਨੇਮ ਕਰ ਰਿਹਾ ਜਾਂ ਜਾਪ ਕਰਨ ਲੱਗ ਗਿਆ, ਉਦੋਂ ਮਨ ਦੀ ਜਿਹੜੀ ਅਵਸਥਾ ਹੋਰ ਹੁੰਦੀ ਹੈ। ਜੇ ਆਪਾਂ ਵਿਧੀ ਦੇ ਅਨੁਸਾਰ ਜਿੱਥੇ ਜਾਪ ਕਰਨਾ ਉੱਥੇ ਸਭ ਤੋਂ ਪਹਿਲਾਂ ਇੱਕ ਆਸਣ ਵਿਛਾਓ, ਇਹ ਸੋਚ ਕੇ ਵੀ ਇਸ ਆਸਣ ਦੇ ਉੱਤੇ ਮੇਰੇ ਸਤਿਗੁਰੂ ਜੀ ਵਿਰਾਜਮਾਨ ਹੋਣਗੇ, ਮੈਨੂੰ ਭਰੋਸਾ ਹੈ ਮੈਂ ਆਸਣ ਵਿਛਾਊਂ, ਗੁਰੂ ਆ ਕੇ ਬੈਠੇਗਾ। ਉਸ ਆਸਣ ਦੇ ਬਿਲਕੁਲ ਸਾਹਮਣੇ ਆਪਣਾ ਆਸਣ ਲਾਓ, ਜਾਂ ਗੁਰ ਦੇਖਾ ਸਾਹਮਣੇ, ਕੋਲੇ ਦੇਸੀ ਘਿਓ ਦੀ ਜੋਤ ਜਗਾਓ, ਕੋਲੇ ਸੁੱਚਾ ਜਲ ਰੱਖੋ ਬਰਤਨ ਦੇ ਵਿੱਚ, ਅਰਦਾਸ ਬੇਨਤੀ ਕਰਕੇ ਕੜਾਹ ਪ੍ਰਸ਼ਾਦ ਬਣਾ ਕੇ ਆਨੰਦ ਸਾਹਿਬ ਦੀ ਬਾਣੀ ਦਾ ਜਾਪ ਆਰੰਭ ਕਰ ਲਓ। ਚੌਂਕੜਾ ਮਾਰ ਕੇ ਮਹਿਸੂਸ ਕਰਕੇ ਵੀ ਜੇ ਉਹ ਮੇਰੇ ਸਾਹਮਣੇ ਗੁਰੂ ਦਾ ਆਸਣ ਆ ਤੇ ਗੁਰੂ ਜੀ ਬਿਰਾਜਮਾਨ ਨੇ, ਮੈਂ ਉਹਨਾਂ ਦੀ ਹਜ਼ੂਰੀ ਵਿੱਚ ਬੈਠ ਕੇ ਉਹਨਾਂ ਦੇ ਸਨਮੁਖ ਹੋ ਕੇ ਜਾਪ ਕਰ ਰਿਹਾ। ਫਿਰ ਉਦੋਂ ਮਨ ਦੀ ਅਵਸਥਾ ਕੁਛ ਹੋਰ ਹੁੰਦੀ ਹੈ ਤੇ ਜਦੋਂ ਆਪਾਂ ਜਾਪ ਕਰਾਂਗੇ ਫਿਰ ਉਹਦਾ ਫਲ ਵੀ ਮਿਲਦਾ ਤੇ ਉਹਦਾ ਲਾਭ ਵੀ ਪੂਰਾ ਪੂਰਾ ਪ੍ਰਾਪਤ ਹੁੰਦਾ। ਇਸ ਕਰਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਜਾਪ ਕਰੀਏ। ਜਦੋਂ ਇਹ ਵਿਧੀ ਦੇ ਨਾਲ ਮਹਾਂਪੁਰਸ਼ ਪੰਜ, ਦਸ, ਪੱਚੀ, ਇਕਵੰਜਾ ਜਾਪ ਦੱਸਦੇ ਨੇ, ਜਦੋਂ ਉਹ ਮਹਾਂਪੁਰਸ਼ਾਂ ਦਾ ਬਚਨ ਮੰਨ ਕੇ ਸ਼ਰਧਾ ਨਾਲ ਅਗਲੀ ਦੱਸੀ ਵਿਧੀ ਅਨੁਸਾਰ ਜਾਪ ਕਰਦੇ ਨੇ, ਨਾਲੇ ਤਾਂ ਉਹਨਾਂ ਦੇ ਕਾਰਜ ਸਿੱਧ ਹੋ ਜਾਂਦੇ ਨੇ, ਨਾਲੇ ਚਾਲੀ ਦਿਨਾਂ ਦੇ ਵਿੱਚ ਬਾਣੀ ਉਹਨਾਂ ਦੇ ਅੰਦਰ ਇੰਨੀ ਵਸ ਜਾਂਦੀ ਹੈ, ਇੰਨਾ ਪਿਆਰ ਪੈ ਜਾਂਦਾ, ਬਾਣੀ ਨਾਲ ਜੁੜ ਜਾਂਦੇ ਨੇ, ਫਿਰ ਉਹ ਨਿਤਨੇਮ ਕਰਨਾ ਸ਼ੁਰੂ ਕਰ ਦਿੰਦੇ ਨੇ। ਇਹ ਹੈ ਗੁਰੂ ਦੇ ਸ਼ਬਦ ਨਾਲ ਜੋੜਨ ਦੀ ਮਹਾਂਪੁਰਸ਼ਾਂ ਦੀ ਜੁਗਤੀ। ਮਹਾਂਪੁਰਸ਼ਾਂ ਦੀ ਰਸਨਾ ਤੋਂ ਬੋਲੇ ਬੋਲ ਨੇ, ਜਿਹੜੇ ਕੀਤੇ ਬਚਨ ਨੇ ਸੰਗਤ ਦੇ ਲਈ, ਉਹ ਪ੍ਰਮਾਤਮਾ ਆਪ ਸੱਚੇ ਕਰਦਾ, ਕਿਉਂਕਿ ਉਹ ਨਿਰਭਉ, ਨਿਰਵੈਰ ਤੇ ਨਿਰਪੱਖ ਹੋ ਕੇ ਲੋਕਾਈ ਨੂੰ ਬਾਣੀ ਨਾਲ ਜੋੜਨ ਦਾ ਮਨੋਰਥ ਰੱਖਦੇ ਨੇ। ਉਹਦੇ ਵਿੱਚ ਫਿਰ ਗੁਰੂ ਆਪ ਵਰਤਦਾ। ਜਿੱਥੇ ਕੋਈ ਬਿਨਾਂ ਕਿਸੇ ਸਵਾਰਥ ਤੋਂ ਸੱਚੀ ਭਾਵਨਾ ਦੇ ਨਾਲ ਕੋਈ ਕਾਰਜ ਕੀਤਾ ਜਾਵੇ, ਉਸ ਪਰਉਪਕਾਰੀ ਕਾਰਜ ਵਿੱਚ ਗੁਰੂ ਆਪ ਸਹਾਈ ਹੁੰਦਾ। ਇਸ ਕਰਕੇ ਆਨੰਦ ਸਾਹਿਬ ਦੀ ਬਾਣੀ ਦੇ ਤੁਸੀਂ ਜਾਪ ਆਰੰਭ ਕਰਕੇ ਦੇਖੋ, ਇਹਦੀ ਬਹੁਤ ਵੱਡੀ will power ਹੈ, ਬਹੁਤ ਵੱਡੀ ਸ਼ਕਤੀ ਹੈ। ਇਹਨੇ ਤੁਹਾਡੇ ਸਾਰੇ ਕਾਰਜ ਸਵਾਰ ਦੇਣੇ ਨੇ, ਤਨ ਮਨ ਵੀ ਰੋਗ ਰਹਿਤ ਕਰ ਦਿੰਦੀ ਹੈ ਆਨੰਦ ਸਾਹਿਬ ਦੀ ਬਾਣੀ। ਗੁਰੂ ਅੰਗ ਸੰਗੇ ਹੋ ਕੇ ਵਰਤਣ ਲੱਗ ਜਾਂਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।